ਇਸ ਮਾਤ ਲੋਕ ਦੇ ਵਿੱਚ ਫਰਮਾਨ ਆਉਂਦਾ ਹੈ, ਨਾ ਕੋ ਲੈ ਆਇਓ ਇਹ ਧਨ, ਨਾ ਕੋ ਲੈ ਜਾਤ। ਇਹ ਜਿਹੜਾ ਧਨ ਪਦਾਰਥ ਹੈ ਨਾ, ਨਾ ਤਾਂ ਕੋਈ ਨਾਲ ਲੈ ਕੇ ਆਇਆ ਤੇ ਨਾ ਕਿਸੇ ਨੇ ਨਾਲ ਲੈ ਕੇ ਜਾਣਾ, ਇੱਥੇ ਹੀ ਮਿਲਿਆ ਨਾ, ਇੱਥੇ ਹੀ ਛੱਡ ਕੇ ਜਾਣਾ ਹੈ। ਪਰ ਇਹ ਲੋਭੀ ਰਾਜਿਆਂ ਨੂੰ ਭੁੱਲ ਗਿਆ ਵੀ ਇੱਥੇ ਹੀ ਇੱਥੇ ਹੀ ਮਿਲਿਆ ਹੈ। ਮਨ ਦੇ ਵਿੱਚ ਵੀ ਹੋਰ ਖੋਹ ਲਈਏ, ਹੋਰ ਖੋਹ ਲਈਏ। ਇਹ ਸਾਡੇ ਵਾਸਤੇ ਵੀ ਹੈ, ਇੱਥੇ ਹੀ ਮਿਲਿਆ ਹੈ ਤੇ ਇੱਥੇ ਹੀ ਛੱਡ ਜਾਣਾ ਹੈ। ਪੈਸਾ ਉਸੀ ਕਾ ਜੋ ਖਰਚੇ ਔਰ ਖਾਏ, ਉਹਦਾ ਹੀ ਹੈ ਜਿਹਨੇ ਵਰਤ ਲਿਆ। ਸ਼ੂਮੈ ਧਨ ਰਾਖਣ ਕੋ ਦੀਆ। ਸ਼ੂਮ ਬੰਦਾ ਸਾਰੀ ਜ਼ਿੰਦਗੀ ਜੋੜੀ ਜਾਂਦਾ ਹੈ, ਜੋੜੀ ਜਾਂਦਾ ਹੈ, ਜਦੋਂ ਮਰਦਾ ਹੈ ਕੰਮ ਦੂਸਰਿਆਂ ਦੇ ਆਉਂਦਾ, ਇਹਦੇ ਨਹੀਂ ਆਉਂਦਾ। ਇੱਥੇ ਲੈ ਕੇ ਨਹੀਂ ਆਏ, ਨਾ ਕੁਛ ਲੈ ਕੇ ਜਾਣਾ ਹੈ। ਪਰ ਖਚਿਤ ਅਸੀਂ ਸਭ ਤੋਂ ਜ਼ਿਆਦਾ, ਜਿਹੜਾ ਪਦਾਰਥ ਸਾਨੂੰ ਇਸ ਸੰਸਾਰ ਵਿੱਚ ਮਿਲ ਜਾਏ ਨਾ, ਉਹਦੇ ਵਿੱਚ ਅਸੀਂ ਖਚਿਤ ਬਹੁਤ ਹੋ ਜਾਂਦੇ ਹਾਂ। ਰਾਵਣ ਹੋਤੇ ਅਧਿਕ ਛਤਰਪਤ ਖਿਨ ਮਹਿ ਗਏ ਬਿਲਾਤ। ਰਾਵਣ ਸੀ, ਕਿੰਨਾ ਕੁਛ ਉਹਦੇ ਕੋਲ ਧਨ ਪਦਾਰਥ ਸੀ, ਇਹ ਬਾਈ ਧਾਰੀ ਭੁੱਲੇ ਹੋਏ ਨੇ, ਕਿਉਂਕਿ ਔਰੰਗਜ਼ੇਬ ਨੇ ਰਮਾਇਣਾਂ ਖੋਹ ਲਈਆਂ ਸਨ, ਗੀਤਾ ਖੋਹ ਲਈਆਂ ਸਨ। ਇਹ ਆਪਣਾ ਇਤਿਹਾਸ ਹੀ ਭੁੱਲਦੇ ਜਾ ਰਹੇ ਨੇ। ਰਾਵਣ ਦੇ ਕੋਲ ਕਿੰਨਾ ਪਦਾਰਥ ਸਨ, ਤਿੰਨ ਸੌ ਸੱਠ ਕੋਸ ਸੋਨੇ ਦੀ ਲੰਕਾ ਖਿਨ ਮਹਿ ਗਏ, ਖਿਨ ਦੇ ਵਿੱਚ ਅੱਗੇ ਚਲਾ ਗਿਆ, ਟਿਕ ਨਹੀਂ ਸਕਿਆ, ਪਦਾਰਥਾਂ ਨੇ ਟਿਕਾਇਆ ਨਹੀਂ ਉਹਨੂੰ। ਤੇ ਜਿੰਨੀ ਦੇਰ ਤੱਕ ਮਨ ਦੇ ਅੰਦਰ ਮਨੁੱਖ ਦੇ ਵੀ ਹੈ ਨਾ, ਇਹ ਵੀ ਚਾਹੁੰਦਾ ਵੀ ਜਿੰਨਾ ਹੋ ਜਾਏ ਵੱਧ ਤੋਂ ਵੱਧ। ਹਰ ਕੇ ਸੰਤ ਸਦਾ ਥਿਰ ਪੂਜੋ, ਜੋ ਹਰ ਨਾਮ ਜਪਾਤ। ਉੱਥੇ ਰਹਿਣ ਵਾਲਾ ਪਰਮੇਸ਼ਰ ਹੈ, ਰੱਬ ਹੈ, ਗੁਰੂ ਹੈ। ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰੂ ਗੋਬਿੰਦ। ਨਾਮ ਤੇ ਸਾਧੂ ਸੰਤ ਜਨ ਬੰਦਗੀ ਵਾਲੇ ਸਦਾ ਹੀ ਰਹਿੰਦੇ।
ਜਿਨ੍ਹਾਂ ਤੇ ਕਿਰਪਾ ਹੋਈ ਤੇ ਉਹਨਾਂ ਨੂੰ ਸੋਝੀ ਪੈਂਦੀ ਹੈ ਕਿ ਪਦਾਰਥਾਂ ਪਿੱਛੇ ਲੜਨਾ ਇਹ ਕੋਈ ਅਕਲਮੰਦੀ ਨਹੀਂ। ਇਹ ਸਵਾਸ ਮਿਲੇ ਨੇ ਸਿਮਰਨ ਕਰਨ ਵਾਸਤੇ, ਸਰੀਰ ਮਿਲਿਆ ਪਰਮੇਸ਼ਰ ਦੀ ਬੰਦਗੀ ਵਾਸਤੇ, ਤੇ ਸੋਝੀ ਉਦੋਂ ਪੈਂਦੀ ਹੈ ਜਦੋਂ ਗੁਰੂ ਕਿਰਪਾ ਕਰਨ ਸੰਗਤ ਵਿੱਚ ਆ ਕੇ।